ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲੁ ਨ ਲਾਗੈ ਜਲਾ। ਬ੍ਰਹਮ ਗਿਆਨੀ ਕੇ ਮਨ ਹੋਏ ਪਰਗਾਸ, ਜੈਸੇ ਧਰ ਉਪਰ ਆਗਾਸ। ਬ੍ਰਹਮ ਗਿਆਨੀ ਕੇ ਮਿੱਤਰ ਸਤਰ ਸਮਾਨ, ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ। ਬ੍ਰਹਮ ਗਿਆਨੀ ਊਚ ਤੇ ਊਚਾ, ਮਨ ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲੁ ਨ ਲਾਗੈ ਜਲਾ। ਬ੍ਰਹਮ ਗਿਆਨੀ ਕੇ ਮਨ ਹੋਏ ਪਰਗਾਸ, ਜੈਸੇ ਧਰ ਉਪਰ ਆਗਾਸ। ਬ੍ਰਹਮ ਗਿਆਨੀ ਕੇ ਮਿੱਤਰ ਸਤਰ ਸਮਾਨ, ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ। ਬ੍ਰਹਮ ਗਿਆਨੀ ਊਚ ਤੇ ਊਚਾ, ਮਨ ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰਦੇਵ ਉਪਦੇਸ਼ ਕਰਦੇ ਹਨ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਮੈਲ ਨਾ ਲਾਗੇ ਜਲਾ। ਬ੍ਰਹਮ ਗਿਆਨੀ ਪਵਿੱਤਰ ਤੋਂ ਪਵਿੱਤਰ, ਇੱਕਦਮ ਨਿਰਮਲ ਤੋਂ ਨਿਰਮਲ, ਯਾਨੀ ਬਿਲਕੁਲ ਸਾਫ਼ ਹੁੰਦਾ ਹੈ, ਜੈਸੇ ਮੈਲ ਨਾ ਲਾਗੇ ਜਲਾ। ਹੁਣ ਜੇ ਜਲ ਹੈ ਨਾ ਕੋਈ ਛੱਪੜ ਦੇ ਵਿੱਚ ਵੀ ਹੈ, ਨਾਲੇ ਦੇ ਵਿੱਚ ਵੀ ਹੈ, ਤੇ ਜਦੋਂ ਉਹਦਾ ਪਾਣੀ ਦਾ ਵਾਸ਼ਪੀਕਰਨ ਹੋ ਜਾਂਦਾ, ਸਾਰੀ ਮੈਲ ਤਾਂ ਪਿੱਛੇ ਛੁੱਟ ਜਾਂਦੀ ਹੈ। ਤੇ ਇਸ ਤਰ੍ਹਾਂ ਜਿਹੜਾ ਹੈ ਨਾ, ਬ੍ਰਹਮ ਗਿਆਨੀ ਨੂੰ ਮੈਲ ਕਦੇ ਵੀ ਪਕੜ ਕੇ ਨਹੀਂ ਰੱਖਦੀ, ਉਹ ਹਮੇਸ਼ਾ ਪਵਿੱਤਰ ਤੋਂ ਪਵਿੱਤਰ ਹੋ ਜਾਂਦਾ ਹੈ। ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ, ਜੈਸੇ ਧਰ ਉਪਰ ਆਕਾਸ਼। ਉਹਦੇ ਮਨ ਉਹਦਾ ਮਨ ਹੈ ਨਾ ਗਿਆਨ ਨਾਲ ਪੂਰਾ ਰੋਸ਼ਨ ਹੁੰਦਾ, ਜਿਸ ਤਰ੍ਹਾਂ ਧਰਤੀ ਦੇ ਉੱਪਰ ਆਕਾਸ਼ ਹੈ ਇੱਕਦਮ ਚਮਕ ਰਿਹਾ ਹੁੰਦਾ ਨਾ, ਉਸੇ ਤਰ੍ਹਾਂ। ਬ੍ਰਹਮ ਗਿਆਨੀ ਕੇ ਮਿੱਤਰ ਸਤਰ ਸਮਾਨ, ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ। ਜਿਹਨੇ ਸਾਰਿਆਂ ਵਿੱਚ ਇੱਕ ਪ੍ਰਭੂ ਦੇਖਣਾ, ਉਹਦੇ ਲਈ ਮਿੱਤਰ ਤੇ ਸ਼ਤਰੂ ਅਲੱਗ-ਅਲੱਗ ਕਿਉਂ ਹੋਣਗੇ? ਉਹਦੇ ਲਈ ਤਾਂ ਸਾਰੀ ਸ੍ਰਿਸ਼ਟੀ ਏਕ ਓੰਕਾਰ ਪ੍ਰਭੂ ਦੀ ਰਚਨਾ ਹੈ। ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ।
ਅਭਿਮਾਨ ਬਿਲਕੁਲ ਨਹੀਂ ਹੁੰਦਾ ਬ੍ਰਹਮ ਗਿਆਨੀ ਦੇ, ਕਿਉਂਕਿ ਅਭਿਮਾਨ ਤਾਂ ਇਹੋ ਜਿਹਾ ਵਜਨ ਹੈ ਨਾ ਜਿਹੜਾ ਤਾਂ ਆਪਣੀ ਬੇੜੀ ਡੋਬ ਦਿੰਦਾ। ਤੇ ਬ੍ਰਹਮ ਗਿਆਨੀ, ਗੁਰੂਜਨ, ਭਗਤ ਜਨ ਇਹ ਤਾਂ ਆਪ ਤਰਦੇ ਨੇ ਤੇ ਨਾਲੇ ਦੂਜਿਆਂ ਨੂੰ ਤਾਰਦੇ ਨੇ, ਤਰਨ ਤਾਰਨ ਸਮਰੱਥ ਹੁੰਦੇ ਨੇ। ਤੇ ਅਭਿਮਾਨ ਦਾ ਜਿਹੜਾ ਵਜਨ ਹੈ ਨਾ, ਇਹ ਇਹਨਾਂ 'ਚ ਬਿਲਕੁਲ ਨਹੀਂ ਹੁੰਦਾ। ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ। ਉਹ ਤਾਂ ਇੰਨਾ ਉੱਚਾ ਹੁੰਦਾ ਜਿੰਨਾ ਪਾਰ ਬ੍ਰਹਮ ਪਰਮੇਸ਼ਰ, ਉਹਦੀ ਆਤਮਾ ਪ੍ਰਭੂ ਨਾਲ ਮਿਲ ਚੁੱਕੀ ਹੁੰਦੀ ਹੈ। ਪਰ ਕੀ ਮਨ ਦੇ ਵਿੱਚ ਹੰਕਾਰ ਹੁੰਦਾ? ਬਿਲਕੁਲ ਨਹੀਂ। ਉਹ ਨੀਚ ਤੋਂ ਨੀਚ ਵਿੱਚ ਵੀ ਪ੍ਰਭੂ ਦੇਖਦਾ, ਬਲਕਿ ਆਪਣੇ ਆਪ ਨੂੰ ਵੀ ਉੱਥੇ ਹੀ ਦੇਖਦਾ। ਹੰਕਾਰ ਤਾਂ ਦੇਖਦਾ ਹੀ ਨਹੀਂ, ਕਿਉਂਕਿ ਚਾਹੇ ਕੋਈ ਨੀਚ ਆ, ਚਾਹੇ ਨੀਚ ਤੋਂ ਵੀ ਨੀਚ ਆ, ਸਭ ਤੋਂ ਥੱਲੇ ਆ ਕੋਈ ਬੰਦਾ, ਹੈ ਤਾਂ ਪ੍ਰਭੂ ਦੀ ਰਚਨਾ ਹੀ ਨਾ। ਤੇ ਉਹ ਸਾਰਿਆਂ 'ਚ ਪ੍ਰਭੂ ਦੀ ਰਚਨਾ ਦੇਖਦਾ, ਹੰਕਾਰ ਆਪਣੇ ਵਿੱਚ ਨਹੀਂ ਬਿਲਕੁਲ ਵੀ ਰੱਖਦਾ, ਆਪਾਂ ਨੂੰ ਨੀਵਾਂ ਕਰਕੇ ਜਾਣਦਾ। ਤੇ ਵੈਸੇ ਉਹਦੀ ਸੋਚ ਪਰਮੇਸ਼ਵਰ ਦੇ ਨਾਲ ਇੱਕ ਹੁੰਦੀ ਹੈ, ਇਸ ਕਰਕੇ ਉਹ ਹੁੰਦਾ ਸਭ ਤੋਂ ਉੱਚਾ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ। ਇਸ ਤਰ੍ਹਾਂ ਜਿਹੜੀ ਦ્વੈਤ ਦਾ ਮਿਟ ਜਾਣਾ ਨਾ, ਇਹ ਤਾਂ ਪ੍ਰਭੂ ਦੀ ਕਿਰਪਾ ਹੁੰਦੀ ਹੈ, ਅਪਾਰ ਬਖਸ਼ਿਸ਼ ਹੁੰਦੀ ਹੈ। ਜਿੱਥੇ ਪ੍ਰਭੂ ਦੀ ਕਿਰਪਾ ਹੁੰਦੀ ਹੈ ਨਾ, ਉਹ ਪ੍ਰਭੂ ਦੇ ਨਾਲ ਮਿਲਦਾ ਹੈ, ਉਹਦੀ ਦ્વੈਤ ਦੂਰ ਹੁੰਦੀ ਹੈ ਤੇ ਉਹ ਤੇ ਬੜੀਆਂ ਬਖਸ਼ਿਸ਼ਾਂ ਹੁੰਦੀਆਂ। ਉਹ ਕਹਿਲਾਉਂਦਾ ਹੈ ਬ੍ਰਹਮ ਗਿਆਨੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਾਡੇ ਗੁਰੂ ਨੇ। ਇਹ ਦਰਜਾ ਉਹਨਾਂ ਵਾਸਤੇ ਹੀ ਹੈ ਜਿਹੜੇ ਬਿਲਕੁਲ ਦ્વੈਤ ਛੱਡ ਕੇ ਪ੍ਰਭੂ ਨਾਲ ਇੱਕ ਹੋ ਜਾਂਦੇ, ਇੱਕ ਓੰਕਾਰ ਸਰੂਪ ਹੋ ਜਾਂਦੇ ਹਨ। ਇਸ ਤਰ੍ਹਾਂ ਦੀ ਬ੍ਰਹਮ ਗਿਆਨੀ ਦੀ ਜਿਹੜੀ ਹੈਗੀ ਹੈ ਨਾ ਲੀਲਾ ਹੈ, ਉਹੀ ਲੀਲਾ ਹੈ ਜੋ ਪ੍ਰਭੂ ਦੀ ਲੀਲਾ ਹੈ, ਉਹੀ ਬ੍ਰਹਮ ਗਿਆਨੀ ਦੀ ਲੀਲਾ ਹੈ, ਕਿਉਂਕਿ ਭੇਦ ਕੋਈ ਨਹੀਂ ਹੁੰਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।